ਗੁਰੂ ਦੇ ਧਰਮ ਸਦਾਨ ਤੇ ਕੌਂਡ ਵਾਬ ਫੁਕੇ ਤੂ ਬਾਬਾ ਜੀ ਗੁਰੂ ਦੇ ਧਰਮ ਸਦਾਨ ਤੇ ਕੌਂਡ ਵਾਬ ਫੁਕੇ ਤੂ ਬਾਬਾ ਜੀ ਗੁਰੂ ਦੇ ਧਰਮ ਸਦਾਨ ਤੇ ਕੌਂਡ ਵਾਬ ਫੁਕੇ ਤੂ ਬਾਬਾ ਜੀ ਗੁਰੂ ਦੇ ਧਰਮ ਸਦਾਨ ਤੇ ਕੌਂਡ ਵਾਬ ਫੁਕੇ ਤਿਆ ਮਾਰ ਬਾਬਾ ਅਹਿਮਦ ਸ਼ਾਹ ਤੁਰਾਨੀ ਦੀ ਫੌਜ ਆ ਕੇ ਬੈਠੀ ਮੰਨ ਕੇ ਗੁਰੂ ਦਰਬਾਰ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਦਾ ਕਿ ਉਧਰੋਂ ਧਿਆਨ ਪਾਠ ਲਓ। ਉਹ ਸਿੰਘ ਗਏ ਆ ਉਹਦੇ ਨਾਲ ਕੋਈ ਨਹੀਂ ਹਿਸਾਬ-ਕਿਤਾਬ ਕਰਦੇ ਨੇ ਕਿ ਆਪੇ ਹੀ ਉਹਦੇ ਅਸਲ ਦੇ ਵਿੱਚ ਜਗਤ ਝੂਠ ਲੱਗੀ ਹੋਈ ਸੀ। ਜਗਤ ਝੂਠ ਗੁਰਮਖੋ ਕਹਿੰਦੇ ਆ ਤਮਾਕੂ ਨੂੰ ਆ ਜਿਹੜਾ ਹੁਣ ਪ੍ਰਸੰਗ ਸਾਰਾ ਆਪਾਂ ਗਾ ਰਹੇ ਆ ਸਰਵਣ ਕਰ ਰਹੇ ਆ ਰੌਲਾ ਹੀ ਸਾਰਾ ਇਹਦਾ ਤੇ ਇਹ ਮਾਰੇ ਦੀ ਹਜ਼ੂਰੀ ਚ ਲਾ ਕੇ ਫਿਰਦਾ। ਗੱਲ ਨੂੰ ਸਮਝਣਾ ਚਾਹੀਦਾ ਏ। ਅਸੀਂ ਸਿੱਖਾਂ ਦੇ ਪੁੱਤ ਹੋ ਕੇ ਸਿੱਖਾਂ ਦੇ ਘਰੇ ਜੰਮ ਜਾ ਕੇ ਤੇ ਪੰਜਾਬ ਦੀ ਧਰਤੀ ਦੇ ਉੱਤੇ ਦੇ ਗੁਰੂ ਦਾ ਆਦਰ ਭੁੱਲ ਜਾਈਏ ਫਿਰ ਗੱਲ ਠੀਕ ਨਹੀਂ ਆ ਸਾਡੇ ਆ ਤੇ ਇਹਦਾ ਕੁਦਰਤੀ ਪ੍ਰਸੰਗ ਚੱਲੀ ਜਾਂਦਾ ਵਾ ਤੇ ਜੇ ਕਿਤੇ ਪਹਿਲਾਂ ਪਤਾ ਲੱਗ ਜਾਂਦਾ ਤੇ ਇਹਦੇ ਗੁੱਟ ਵਾ ਵੜਦੇ ਨਾ ਸੀ ਮੁੜ ਕੇ ਕਹਿੰਦੇ ਨੰਗਾ ਨੇ ਗੁੱਟ ਵੜਦਾ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਖਬਰਦਾਰ ਜੇ ਕੋਈ ਐਹੋ ਜੀ ਹਰਕਤ ਕਰਕੇ ਗੁਰੂ ਦੀ ਹਜ਼ੂਰੀ ਦੇ ਵਿੱਚ ਹਾਜ਼ਰ ਹੁੰਦਾ ਹੈ ਸਾਨੂੰ ਗੁਰੂ ਦੇ ਸਤਕਾਰ ਤੋਂ ਵੱਧ ਕੇ ਹੋਰ ਕੁਝ ਨਹੀਂ ਆ